ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਛੋਟੀ ਜਿਹੀ ਕਹਾਣੀ ਆ। ਇੱਕ ਪਿੰਡ ਦੇ ਵਿੱਚ ਨਾ ਸੱਪ ਰਹਿੰਦਾ ਹੁੰਦਾ ਵਾ, ਬਹੁਤ ਤਕੜਾ ਅਤੇ ਬਹੁਤ ਵੱਡਾ ਸੱਪ ਹੁੰਦਾ ਵਾ। ਅਤੇ ਉਸ ਪਿੰਡ ਦੇ, ਉਸ ਇਲਾਕੇ ਦੇ ਲੋਕਾਂ ਦਾ ਕਾਫੀ ਆਉਣਾ ਜਾਣਾ, ਲਾਂਘਾ ਟਾਪਾ ਹੁੰਦਾ ਉੱਥੋਂ ਦੇ ਉੱਥੋਂ ਦੀ। ਅਤੇ ਉਹ ਰਸਤਾ ਬੜਾ ਮੇਨ ਰਸਤਾ ਹੁੰਦਾ ਉੱਥੋਂ ਦਾ, ਕਹਿ ਲਓ ਜਿਵੇਂ ਆਪਣੇ ਕੋਈ ਮੇਨ ਹਾਈਵੇ ਹੁੰਦਾ ਨਾ, ਉਵੇਂ ਉੱਥੋਂ ਦਾ ਉਹ ਰਸਤਾ ਹੁੰਦਾ, ਪਿੰਡ ਦਾ ਰਸਤਾ ਵਗੈਰਾ। ਅਤੇ ਸਾਰੇ ਲੋਕਾਂ ਦਾ ਉੱਥੇ ਆਉਣਾ ਜਾਣਾ ਹੁੰਦਾ ਵਾ, ਬਹੁਤ ਜਾਣਾ ਲਾਂਘਾ ਟਾਪਾ ਉੱਥੋਂ ਦੀ ਹੁੰਦਾ ਵਾ। ਅਤੇ ਉਹ ਕੀ, ਉੱਥੇ ਇੱਕ ਸੱਪ ਰਹਿੰਦਾ ਹੁੰਦਾ ਵਾ, ਬਹੁਤ ਖਤਰਨਾਕ ਸੱਪ ਹੁੰਦਾ, ਬਹੁਤ ਵੱਡਾ ਸੱਪ ਹੁੰਦਾ ਵਾ। ਉਹ ਪਿੰਡ ਦੀ ਜੂਹ ਤੋਂ ਬਾਹਰ ਹੁੰਦਾ, ਮਤਲਬ ਪਿੰਡ ਦੇ ਵੀ ਬਾਹਰ ਬਾਹਰ ਹੁੰਦਾ ਅਤੇ ਉੱਥੋਂ ਦੀ ਕਾਫੀ ਲਾਂਘਾ ਟਾਪਾ ਹੋਣ ਕਰਕੇ ਅਤੇ ਉਹ ਸੱਪ ਨਾ ਬੜਾ ਭੈੜਾ ਹੁੰਦਾ ਵਾ, ਮਤਲਬ ਕਹਿ ਲਓ ਵੀ ਜ਼ਹਿਰੀਲਾ ਸੱਪ ਹੁੰਦਾ। ਅਤੇ ਉੱਥੋਂ ਦੇ ਲੋਕਾਂ ਲੋਕ ਉੱਥੋਂ ਦੇ ਬੜੇ ਪਰੇਸ਼ਾਨ, ਤੰਗ ਪਰੇਸ਼ਾਨ ਹੋ ਗਏ ਆ ਗਏ ਸੀ ਉਸ ਸੱਪ ਤੋਂ। ਜਦੋਂ ਤੰਗ ਪਰੇਸ਼ਾਨ ਹੋ ਗਏ ਤਾਂ ਉਹਨਾਂ ਨੇ ਇੱਕ ਸਾਧੂ ਮਹਾਤਮਾ ਨੂੰ ਬੁਲਾਇਆ, ਜੋਗੀ ਨੂੰ ਬੁਲਾਇਆ। ਅਤੇ ਜੋਗੀ ਕੀ ਕਰਦਾ ਵਾ, ਉਹ ਸੱਪ ਕੋਲ ਜਾਂਦਾ ਵਾ, ਬੀਨ ਬੂਨ ਵਜਾਉਂਦਾ ਜਾਂ ਕੁਛ ਵੀ ਕਰਦਾ ਵਗੈਰਾ ਵਗੈਰਾ, ਅਤੇ ਉਹ ਸੱਪ ਨੂੰ ਉੱਥੋਂ ਕੱਢਣ ਦੀ ਕੋਸ਼ਿਸ਼ ਕਰਦਾ ਵਾ। ਅਤੇ ਉਹ ਸੱਪ ਨੂੰ ਜਦੋਂ ਮਿਲਦਾ ਵਾ, ਸੱਪ ਨੂੰ ਕਹਿੰਦਾ ਵੀ ਸੱਪ ਵੀ ਗੱਲ ਕਰਦਾ ਉਹਦੇ ਨਾਲ ਹੈ ਨਾ ਆਪਣੇ ਬਿਹੇਵੀਅਰ 'ਚ, ਅਤੇ ਕਹਿੰਦਾ ਵੀ ਬੰਦਾ ਉਹਨੂੰ ਸਾਧ ਲੱਗਦਾ, ਵਧੀਆ ਲੱਗਦਾ। ਅਤੇ ਉਹ ਕਹਿੰਦਾ ਮਾ ਸਾਧੂ ਮਹਾਤਮਾ, ਹਾਂਜੀ ਦੱਸੋ। ਅਤੇ ਉਹ ਕਹਿੰਦਾ ਵੀ ਤੂੰ ਇੱਥੋਂ ਦੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਦਾ ਵਾ ਅਤੇ ਇਹਨਾਂ ਨੂੰ ਤੰਗ ਪਰੇਸ਼ਾਨ ਨਾ ਕਰ। ਅਤੇ ਉਹ ਕਹਿੰਦਾ ਠੀਕ ਹੈ ਜੀ, ਨਹੀਂ ਕਰਦਾ ਮੈਂ ਕਿਸੇ ਨੂੰ ਮਾਰਦਾ ਨਹੀਂ ਗਾ ਅਤੇ ਮੈਂ ਰਹੀ ਜਾਂਦਾ ਬਸ, ਠੀਕ ਆ। ਕਿਸੇ ਨੂੰ ਸੱਪ ਕੁਛ ਨਹੀਂ ਕਹਿੰਦਾ, ਤੰਗ ਪਰੇਸ਼ਾਨ ਨਹੀਂ ਕਰਦਾ। ਕੁਛ ਟਾਈਮ ਪੀਂਦਾ, ਕੁਛ ਟਾਈਮ ਪੈਂਦਾ ਵਾ ਸਮਾਂ, ਆਪਣੀ ਚਾਲ ਚੱਲਦਾ ਵਾ। ਕੋਈ ਤਿੰਨ ਚਾਰ ਮਹੀਨੇ ਪੈਂਦੇ ਆ ਅਤੇ ਤਿੰਨਾਂ ਚਾਰਾਂ ਮਹੀਨਿਆਂ ਬਾਅਦ ਜੋਗੀ ਉੱਥੋਂ ਦੀ ਲੰਘਦਾ ਵਾ। ਜੋਗੀ ਨੂੰ ਉਹ ਪਤਾ ਹੁੰਦਾ ਵੀ ਇਹ ਪਿੰਡ 'ਚ ਇੱਕ ਸੱਪ ਸੀਗਾ। ਅਤੇ ਜੋ ਜੋਗੀ ਜਦੋਂ ਉੱਥੋਂ ਦੀ ਲੰਘਦਾ ਅਤੇ ਉਹ ਸੱਪ ਨੂੰ ਮਿਲਦਾ ਵਾ। ਸੱਪ ਬੁਰੇ ਹਾਲ, ਲਹੂ ਲੁਹਾਨ ਨਾਲ ਭਿੱਜਿਆ ਅਤੇ ਬੁਰਾ ਹਾਲ ਹੋਇਆ ਹੁੰਦਾ ਸੱਪ ਦਾ। ਅਤੇ ਉਹ ਕਹਿੰਦਾ ਵੀ ਤੈਨੂੰ ਕੀ ਗੱਲ ਹੋ ਗਈ? ਉਹ ਕਹਿੰਦਾ ਤੁਸੀਂ ਆਪੇ ਤਾਂ ਕਹਿ ਕੇ ਗਏ ਸੀ ਕਿਸੇ ਨੂੰ ਕੁਛ ਕਹਿਣਾ ਨਹੀਂ ਗਾ ਅਤੇ ਮਾਰਨਾ ਨਹੀਂ ਗਾ, ਅਤੇ ਮੈਂ ਕਿਸੇ ਨੂੰ ਕੁਛ ਨਹੀਂ ਕਿਹਾ। ਲੋਕਾਂ ਨੇ ਮੈਨੂੰ ਛੱਡਿਆ ਹੀ ਨਹੀਂ, ਲੋਕਾਂ ਨੇ ਮੈਨੂੰ ਮਰਨ 'ਤੇ ਕਿਨਾਰੇ ਕਰ ਛੱਡਿਆ ਵਾ। ਅਤੇ ਜੋਗੀ ਉਹਨੂੰ ਕਹਿੰਦਾ ਵਾ, ਕਹਿੰਦਾ ਮੈਂ ਤੈਨੂੰ ਇਹ ਕਿਹਾ ਸੀਗਾ ਵੀ ਕਿਸੇ ਨੂੰ ਮਾਰਨਾ ਨਹੀਂ ਗਾ, ਹਾਂ ਫਫਾਰੇ ਮਤਲਬ ਕਿ ਆਪਣੇ ਜਿਹੜੇ ਫਨ ਦੇ ਫਖਾਰੇ ਆ ਨਾ, ਉਹ ਮਾਰਦਾ ਰਹਿ, ਮਤਲਬ ਫਫਾਰੇ ਮਾਰਦਾ ਰਹਿ ਅਤੇ ਕਿਸੇ ਨੂੰ ਡੰਗ ਨਹੀਂ ਮਾਰਨਾ, ਮਾਰਨਾ ਨਹੀਂ, ਜਾਨ ਤੋਂ ਨਹੀਂ ਮਾਰਨਾ, ਆਪਣਾ ਦਬਦਬਾ ਰੱਖਣਾ ਪਰ ਕਿਸੇ ਦੀ ਜਾਨ ਨਹੀਂ ਲੈਣੀ।
ਅਤੇ ਉਹ ਕਹਿੰਦਾ ਤੂੰ ਤਾਂ ਜਮਾਂ ਹੀ ਮਰਨ ਕਿਨਾਰੇ ਹੋਇਆ ਪਿਆ। ਕਹਿਣ ਦਾ ਮਤਲਬ ਮੇਰਾ ਇਹ ਆ, ਕਹਾਣੀ ਤੋਂ ਇਹ ਸਿੱਖਿਆ ਮਿਲਦੀ ਆ ਵੀ ਜਦੋਂ ਕੋਈ ਲੋਕ ਬੰਦਾ ਬਾਹਲਾ ਵੀ ਸ਼ਰੀਫ ਹੋ ਜਾਵੇ ਨਾ, ਤਾਂ ਲੋਕ ਉਹਨੂੰ ਜਿਉਂਦਾ ਨਹੀਂ ਛੱਡਦੇ। ਜਿਸ ਤਰ੍ਹਾਂ ਜੰਗਲ ਦੇ ਵਿੱਚ ਸਭ ਤੋਂ ਸਿੱਧੀ ਲੱਕੜ ਹੁੰਦੀ ਆ, ਤਾਂ ਉਹ ਸਭ ਤੋਂ ਪਹਿਲਾਂ ਕੱਟੀ ਜਾਂਦੀ ਆ। ਹਾਲਾਂਕਿ ਟੇਢੀਆਂ ਵਿੰਗੀਆਂ ਲੱਕੜਾਂ ਬਾਅਦ 'ਚ ਕੱਟੀਆਂ ਜਾਂਦੀਆਂ ਵਾ, ਅਤੇ ਜਿਹੜੀ ਸਿੱਧੀ ਸਟੇਟ ਲੱਕੜ ਹੁੰਦੀ ਨਾ, ਉਹਨੂੰ ਸਭ ਤੋਂ ਪਹਿਲਾਂ ਕੱਟਦੇ ਆ ਵੀ ਇਹ ਕੰਮ ਛੇਤੀ ਆਊਗੀ ਸਾਡੇ। ਅਤੇ ਉਹੀ ਤਰ੍ਹਾਂ ਵਾ, ਉਸੇ ਤਰ੍ਹਾਂ ਜਿਹੜਾ ਬੰਦਾ ਸ਼ਰੀਫ ਬਣ ਜਾਂਦਾ ਨਾ, ਅਤੇ ਉਹਨੂੰ ਲੋਕ ਨਹੀਂ ਜਿਊਣ ਦਿੰਦੇ, ਉਹਨੂੰ ਲੋਕ ਨਹੀਂ ਜਿਊਣ ਦਿੰਦੇ, ਉਹਨੂੰ ਲੋਕ ਮਾਰਦੇ ਆ ਵੀ ਇਹ ਤਾਂ ਕੁਛ ਕਹਿੰਦਾ ਨਹੀਂ ਗਾ, ਹਰੇਕ ਹੀ ਉਹਦਾ ਫਾਇਦਾ ਚੱਕਦਾ ਵਾ ਅਤੇ ਉਹਨੂੰ ਮਾਰ ਦਿੰਦੇ ਲੋਕ। ਇਸੇ ਤਰ੍ਹਾਂ ਵਾ ਵੀ ਸਾਨੂੰ ਆਪਣੀ ਜ਼ਿੰਦਗੀ 'ਚ ਵੀ ਇੰਨੇ ਸ਼ਰੀਫ ਨਹੀਂ ਹੋਣਾ ਚਾਹੀਦਾ ਵੀ ਹਾਂ ਥੋੜ੍ਹਾ ਜਿਹਾ ਦਬਦਬਾ ਰੱਖ ਲਓ ਵੀ ਪਤਾ ਲੱਗੇ ਲੋਕਾਂ ਨੂੰ ਹਾਂ ਬੰਦੇ 'ਚ ਤੜ ਹੈਗੀ ਆ, ਹੈਗੀ ਜਾਨ, ਨਾ ਕਿ ਜਮਾਂ ਭੋਲੇ ਪੰਛੀ ਬਣ ਜਾਓ ਅਤੇ ਲੋਕ ਤੁਹਾਡਾ ਫਾਇਦਾ ਚੱਕ ਜਾਣ। ਇਹ ਛੋਟੀ ਜਿਹੀ ਕਹਾਣੀ ਸੀਗੀ ਅਤੇ ਹੋਪ ਆਪ ਨੂੰ ਸਾਰਿਆਂ ਨੂੰ ਵਧੀਆ ਲੱਗੀ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।